ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਜੋੜੀਆਂ ਕਲਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੋਬਲ ਮਸੀਹ ਪੁੱਤਰ ਤਰਸੇਮ ਮਸੀਹ, ਉਮਰ 34 ਸਾਲ, ਜੋ ਕਿ ਜਲੰਧਰ ਵਿਖੇ ਕਿਸੇ ਢਾਬੇ ਤੇ ਕੰਮ ਕਰਦਾ ਸੀ, ਉਹ ਆਪਣੇ ਪਿੰਡ ਕੁਝ ਦਿਨਾਂ ਦੀ ਛੁੱਟੀ ਲੈ ਕੇ ਆਇਆ ਹੋਇਆ ਸੀ। ਕਿਸੇ ਨਾਲ ਦੇ ਪਿੰਡ ਹਰੂਵਾਲ ਵਿਖੇ ਆਪਣੇ ਦੋਸਤ ਨੂੰ ਨਾਲ ਲੈ ਕੇ ਨਜਾਇਜ਼ ਸ਼ਰਾਬ ਵੇਚ ਰਹੇ ਨੌਜਵਾਨ ਕੋਲ ਸ਼ਰਾਬ ਲੈਣ ਗਿਆ ਸੀ। ਉੱਥੇ 200 ਰੁਪਏ ਨੂੰ ਲੈ ਕੇ ਕੁਝ ਮਾਮੂਲੀ ਤਕਰਾਰ ਕਾਰਨ ਸ਼ਰਾਬ ਵੇਚਣ ਵਾਲੇ ਨੌਜਵਾਨ ਦੀ ਪਤਨੀ ਵੱਲੋਂ ਉਸ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮਾਰ ਕੇ ਉਸ ਦੀ ਲਾਸ਼ ਨੂੰ ਡਰੇਨ ਨਾਲੇ ਵਿੱਚ ਸੁੱਟ ਦਿੱਤਾ ਗਿਆ। ਇਸ ਦੀ ਜਾਣਕਾਰੀ ਉਸ ਦੇ ਨਾਲ ਗਏ ਸੁੱਖਾ ਮਸੀਹ ਦੋਸਤ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਵੱਲੋਂ ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਅਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ ਜਾ ਰਿਹਾ, ਜਿਸ ਦੌਰਾਨ ਉਹਨਾਂ ਨੇ ਪਿੰਡ ਵਾਸੀਆਂ ਨੂੰ ਇਕੱਠਿਆਂ ਕਰ ਥਾਣਾ ਡੇਰਾ ਬਾਬਾ ਨਾਨਕ ਨੂੰ ਸਾਹਮਣੇ ਅੱਜ ਧਰਨਾ ਪ੍ਰਦਰਸ਼ਨ ਕੀਤਾ। ਇਸ ਦੌਰਾਨ ਪੰਜਾਬ ਪੁਲਿਸ ਦੇ ਅਫਸਰਾਂ ਨੇ ਕਿਹਾ ਕਿ ਪੋਸਟਮਾਰਟਮ ਰਿਪੋਰਟ ਆਉਣ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। Bureau report, Fastway Sandesh.
ਤੇ ਪੈਗ ਲਾਉਣ ਗਏ ਜੀ। ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ। ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ, ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਘਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ?
ਦੇਸੀ।
ਨਜਾਇਜ਼ ਕਰਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਕਿ ਹੁਣ ਕੀ ਕਾਰਵਾਈ ਪੁਲਿਸ ਕਹਿੰਦੀ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰਦੇ।
ਹਾਂਜੀ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ। ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾਂ ਵਾਲੀ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਉੱਥੇ ਤੇ ਹਰੂਵਾਲ ਆ। ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਪੁਲੀ ਥੱਲੇ ਪਿਆ?
ਹਾਂਜੀ।
ਮਰ ਚੁੱਕਾ?
ਹਾਂਜੀ।
ਹਾਂਜੀ, ਅੱਜ ਤੁਸੀਂ ਥਾਣਾ ਡੇਰਾ ਬਾਬਾ ਨਾਨਕ ਸਾਹਮਣੇ ਧਰਨਾ ਲਾਇਆ, ਕੀ ਮਾਮਲਾ ਕੀ ਹੈ ਪੂਰਾ ਜੀ?
ਭਾਜੀ, ਮੇਰੇ ਪਤੀ ਦਾ ਕਤਲ ਕੀਤਾ ਆ। ਉਹ ਸ਼ਰਾਬ ਪੀਣ ਗਿਆ ਸੀ ਹੜਵਾਲ, ਉਹਨਾਂ ਬੰਨ ਕੇ ਇਹਨੂੰ ਮਾਰ ਦਿੱਤਾ। ਉਹਨਾਂ ਸਿਰ ਵੀ ਉਹਦਾ ਪਾੜਿਆ, ਉਹਨੂੰ ਸੰਗਲਾਂ ਨਾਲ ਬੰਨ ਕੇ ਲਾਸ਼ਾਂ ਪਾਈਆਂ। ਮੇਰੇ ਦੋ ਬੱਚੇ ਆ, ਮੈਂ ਕਿੱਥੇ ਜਾਵਾਂ? ਮੇਰੇ ਗਾ ਮੁੰਡਾ ਕੁੜੀ, ਮੈਂ ਕਿੱਥੇ ਜਾ? ਮੈਂ ਵੀ ਉਹਨਾਂ ਨੂੰ ਇੱਥੇ ਹੀ ਮਾਰਨਾ।
ਇਹ ਕਿਦਣ ਦੀ ਘਟਨਾ ਹੈ? ਤੁਹਾਨੂੰ ਕਦੋਂ ਪਤਾ ਲੱਗਾ ਹੈ?
ਇਹ ਕੱਲ ਹੋਇਆ, ਸ਼ਾਮੀ 6:30 ਵਜੇ ਦਾ ਘਰੋਂ ਗਿਆ ਸੀ।
ਤੁਹਾਨੂੰ ਕਦੋਂ ਪਤਾ ਲੱਗਾ?
ਅਸੀਂ ਉਡੀਕਦੇ ਰਹੇ। ਮੈਂ ਫੇਰ ਇਹਦੇ ਭਰਾ ਦੇ ਮੁੰਡੇ ਨੂੰ ਆਖਿਆ, ਆਪਣਾ ਚਾਚਾ ਲੱਭ ਕੇ ਲਿਆ। ਉਹ ਲੱਭਣ ਗਿਆ, ਉਹਨੂੰ ਮਰਿਆ ਲੱਭਾ। ਉਹ ਘਰ ਆਇਆ ਹੀ ਨਹੀਂ। ਇਹ ਪੁਲਿਸ ਵਾਲਿਆਂ ਨੇ ਲਵਾਰਿਸ ਦੱਸਦੇ ਆ, ਉਹ ਲਵਾਰਿਸ ਨਹੀਂ, ਉਹਦੇ ਦੋ ਬੱਚੇ ਆ। ਮੈਂ ਉਹਦੇ ਬੱਚਿਆਂ ਨੂੰ ਕੀ ਆਖਾਂਗੀ?
ਕੀ ਆਪਾਂ ਇਨਸਾਫ ਦੀ ਕੀ ਮੰਗ ਕਰਦੇ ਆਪਾਂ? ਇਨਸਾਫ ਦੀ ਕੀ?
ਉਹ ਵੀ ਮਰਨਾ ਚਾਹੀਦੇ ਏਦਾਂ ਹੀ ਜਿੰਨਾ ਮਾਰਿਆ ਆ।
ਕਿੰਨੀ ਉਮਰ ਕਿੰਨੀ
ਸਾਡੇ ਅੱਗੇ ਦੋ ਵੱਡੇ ਮਰੇ, ਇਹਨੂੰ ਵੀ ਓਦਾਂ ਹੀ ਮਾਰ ਦਿੱਤਾ।
ਕਿੰਨੀ ਹੈਗਾ, ਕੀ ਕਾਰਨ ਕਿਹਦਾ?
ਇਹ ਜੀ ਕੱਲ ਕਿਸੇ ਬੰਦੇ ਦਾ ਇੱਥੇ ਪਿੰਡ ਜੋੜੀਆਂ ਦੇ ਪਿੰਡ ਦਾ ਮੁੰਡੇ ਦਾ ਕਤਲ ਹੋ ਗਿਆ, ਮਿੰਟੂ ਮਸੀਹ ਦਾ, ਤੇ ਪਿੰਡ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਰਾਤ ਦਾ ਕਤਲ ਹੋਇਆ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ ਜੀ। ਉਹਦੇ ਛੋਟੇ ਛੋਟੇ ਦੋ ਬੱਚੇ ਨੇ। ਜਲੰਧਰ ਰੋਡ ਢਾਬੇ ਤੋਂ ਕੰਮ ਕਰਦਾ ਲੜਕਾ, ਉਹ ਛੁੱਟੀ ਕੱਟਣ ਵਾਸਤੇ ਘਰ ਆਇਆ ਸੀ। ਕਿਸੇ ਗੱਲ ਤੋਂ ਇਹ 100-200 ਰੁਪਏ ਲੈ ਕੇ ਪਿੱਛੇ ਵਿਵਾਦ ਹੋ ਗਿਆ। ਉਹਨਾਂ ਲੋਕਾਂ ਨੇ ਉਹਨੂੰ ਤੇਜ਼, ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਦਿੱਤਾ ਤੇ ਪੁਲਿਸ ਕੋਲ ਇਨਸਾਫ ਕਰ ਰਹੇ। ਸਾਰੇ ਪਿੰਡ ਵਾਲੇ ਤੁਸੀਂ ਦੇਖ ਰਹੇ ਹੋ, ਇਕੱਠੇ ਹੋਏ ਪਏ ਨੇ, ਧਰਨਾ ਲਾ ਕੇ ਬੈਠੇ ਆ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਾ ਪਰਚਾ ਦਰਜ ਹੋਇਆ ਜੀ।
ਇਹ ਕੀ ਇਹਦੀ ਕੋਈ ਰੰਜਿਸ਼ ਸੀ ਉਹਨਾਂ ਨਾਲ?
ਕੋਈ ਰੰਜਿਸ਼ ਨਹੀਂ ਜੀ।
ਕੀ ਮਤਲਬ ਉੱਥੇ ਲੈਣ ਕੀ ਗਿਆ, ਕਿਹੜੇ ਪਿੰਡ ਆ, ਕਿਹਦੇ ਨਾਲ, ਕੌਣ ਹੈ?
ਹਾੜੂਵਾਲ।
ਕੌਣ ਨੇ ਉਹ ਬੰਦੇ ਜਿਨ੍ਹਾਂ ਕੋਲ?
ਉਹ ਸ਼ਰਾਬ ਦੇ ਮਾਫੀਆ ਨੇ ਜੀ।
ਅੱਛਾ ਜੀ।
ਦੇਸੀ ਸ਼ਰਾਬ ਦੇ ਮਾਫੀਆ ਨੇ।
ਤੇ ਸਰ, ਉਹਨਾਂ ਮਾਰਿਆ ਲੱਗਦਾ ਤੁਹਾਨੂੰ?
ਹਾਂਜੀ, ਹਾਂਜੀ, ਹਾਂਜੀ। ਉਹ ਜਿਹੜਾ ਨਾਲ ਵਿਟਨੈਸ ਨਾਲ ਗਿਆ ਸੀ, ਉਹ ਦੱਸ ਰਿਹਾ, ਉਹਦੀ ਵਿਟਨੈਸ ਦੇ ਮੁਤਾਬਕ ਦੱਸ ਰਹੇ ਆ ਕਿ ਉਹਦੇ ਸਾਹਮਣੇ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਮਾਰਿਆ ਨਾ।
ਤੁਸੀਂ ਡੈੱਡ ਬਾਡੀ ਦੀ ਦੇਖੀ ਹੈ?
ਨਹੀਂ, ਅਸੀਂ ਨਹੀਂ ਦੇਖੀ ਜੀ, ਅਸੀਂ ਉਹਦੀਆਂ ਫੋਟੋਆਂ ਦੇਖੀਆਂ ਜੀ ਉਹਦੀਆਂ।
ਕੀ ਫੋਟੋਆਂ ਤੋਂ ਕੀ ਲੱਗਦਾ?
ਫੋਟੋਆਂ ਦੇ ਤੇਜ਼ ਧਾਰ ਹਥਿਆਰਾਂ ਮੁਤਾਬਕ ਲੱਗਦਾ ਵੀ ਉਹਨੂੰ ਮਾਰਿਆ ਗਿਆ, ਕਤਲ ਕੀਤਾ ਗਿਆ ਉਹਦਾ।
ਤੇ ਫਿਰ ਅੱਜ ਧਰਨਾ ਲਾਉਣ ਦੀ ਨੌਬਤ ਕਿਉਂ ਪਈ?
ਧਰਨਾ ਨੌਬਤ ਇਸ ਕਰਕੇ ਪਈ ਗਈ ਹੈ ਵੀ ਉਹਦਾ ਪਰਚਾ ਦਰਜ ਨਹੀਂ ਹੋ ਰਿਹਾ, ਪੁਲਿਸ ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਹੀ ਅਜੇ ਤੱਕ, ਇਸ ਕਰਕੇ ਇਹਨੇ ਧਰਨਾ ਲਾਇਆ।
ਤੇ ਅਗਲੀ ਰਣਨੀਤੀ ਕੀ ਤੁਹਾਡੀ ਕੀ ਰਹੇਗੀ?
ਅਗਲੀ ਰਣਨੀਤੀ ਸਾਡੀ ਇਹੋ ਹੀ ਆ ਵੀ ਇਨਸਾਫ ਕਰਦੇ ਆ, ਮੰਗ ਕਰਦੇ ਹਾਂ ਇਨਸਾਫ ਦੀ ਪ੍ਰਸ਼ਾਸਨ ਕੋਲੋਂ ਵੀ ਉਹਤੇ ਪਰਚਾ ਦਰਜ ਕੀਤਾ ਜਾਵੇ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਅੱਜ ਬਾਹਰ ਧਰਨਾ ਲੱਗਾ, ਕਿਸੇ ਕਤਲ ਦੀ ਕਹਿ ਰਹੇ ਵੀ ਹੋਈ ਵਾਰਦਾਤ, ਤੇ ਕੀ ਮਾਮਲਾ ਕੀ ਹੈ ਸਰ?
ਕੱਲ ਰਾਤੀ ਨਾ ਕਰੀਬ 10 ਕੁ ਵਜੇ ਸਾਨੂੰ ਇੱਕ ਹਸਪੀਟਲ ਤੋਂ ਚਿੱਟ ਮਿਲੀ ਸੀ। ਇੱਕ ਮਿੰਟੂ ਮਸੀਹ ਦਾ ਬੰਦਾ ਉਹ ਹਸਪੀਟਲ ਵਿੱਚ ਆਇਆ ਜਿਹਦੀ ਡੈਥ ਹੋ ਗਈ ਆ, ਤੇ ਅਸੀਂ ਉਹ 'ਤੇ ਕਾਰਵਾਈ ਕੀਤੀ ਸੀ। ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਨ ਲਈ ਭੇਜਿਆ ਸੀ। ਅਸੀਂ ਸਰੇ ਮਦਈ ਦਾ ਇਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਸੀਗਾ, ਤੇ ਹੁਣ ਉਹਨਾਂ ਨੇ ਕੋਈ ਡਾਊਟ ਜ਼ਾਹਰ ਕੀਤਾ ਵੀ ਅਸੀਂ ਇਹਦੇ ਵਿੱਚ ਹੋਰ ਕੋਈ ਵਾਧਾ ਕਰਨਾ ਚਾਹੁੰਦੇ ਆ, ਤੇ ਉਹਨਾਂ ਨੇ ਇਸ ਕਰਕੇ ਲਾਇਆ ਜਿਹਨਾਂ ਨੇ ਉਹਨਾਂ ਨੂੰ ਕਨਵਿੰਸ ਕਰ ਦਿੱਤਾ ਵਾ, ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਤੇ ਸਰ, ਕੀ ਮਤਲਬ ਕਾਰਵਾਈ ਕੀ ਹੋ ਰਿਹਾ? ਦੂਜੀ ਧਿਰ ਤੇ ਪਰਚਾ ਜਿਹੜੀ ਜਿਹੜੀ ਪੀੜਤ ਧਿਰ ਕਹਿ ਰਹੀ ਹੈ।
ਇਹਦੀ ਅਸੀਂ ਨਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਸਾਹਮਣੇ ਆ, ਉਸ ਤਰੀਕੇ ਨਾਲ ਪੁਲਿਸ ਕਾਰਵਾਈ ਕੀਤੀ ਜਾਊਗੀ।
ਵੈਸੇ ਸਰ, ਕੀ ਮੁੱਢਲੇ ਕਾਰਨਾਂ ਦਾ ਕੀ ਪਤਾ ਲੱਗਦਾ ਵੈਸੇ ਡੈੱਡ ਬਾਡੀ ਤੋਂ?
ਮੁੱਢਲੇ ਕਾਰਨਾਂ ਦਾ ਆਫਟਰ ਪੋਸਟਮਾਰਟਮ ਹੀ ਦੱਸਿਆ ਜਾ ਸਕਦਾ।